ਕਿੰਨੀ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦਿੰਦਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ, ਹੁਣ ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ ਉਹ ਝਾੜ ਲਿਆ ਹੋਣਾ ਫਾਈਲਾਂ, ਤੇ ਆਲ ਦਾ ਬੈਸਟ। ਮੈਂ ਤਾਂ ਇਹੀ
ਸਰ, ਸੈਸ਼ਨ ਬੁਲਾ ਰਹੇ ਹੋ ਚੌਵੀ ਤਰੀਕ ਨੂੰ ਵਿਸ਼ੇਸ਼, ਕਿਹਾ ਜਾ ਰਿਹਾ ਅਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਵੇ।
ਇਸ ਤਰ੍ਹਾਂ ਹਜੇ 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 ਇਸ ਤਰ੍ਹਾਂ ਦਾ ਹਜੇ ਕੈਬਨਿਟ ਹੋਊਗੀ, ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ, ਮੈਂ ਕੋਈ ਇਕੱਲਾ ਡਿਸਾਈਡ ਨਹੀਂ ਕਰਦਾ।
ਮਾਨ ਸਾਹਿਬ ਦੇ ਦਿਲ 'ਚ ਹੈ ਜੀ ਇਹ ਗੱਲ?
ਨਹੀਂ, ਦੇਖੋ ਗੱਲ ਇਹ ਹੈ, ਜੋ ਕੈਬਨਿਟ ਡਿਸਾਈਡ ਕਰੂਗੀ ਉਹਦੇ ਬਾਅਦ ਚ ਕਰਾਂਗੇ। ਮੇਰੇ ਦਿਲ 'ਚ ਹੋਣਾ ਨਾ ਹੋਣ ਨਾਲ ਨਹੀਂ ਚੱਲਦਾ, ਇਹ ਕਲੈਕਟਿਵ ਡਿਸੀਜਨ। ਉੱਘੇ ਸਮਾਜ ਸੇਵੀ, ਉਦਯੋਗਪਤੀ, ਇੱਕ ਧਾਰਮਿਕ ਜਾਂ ਸਮਾਜਿਕ ਜਾਂ ਜਿ- ਜਿੰਨੀਆਂ ਵੀ ਐਕਟੀਵਿਟੀਜ਼ ਸਮਾਜ ਦੇ ਵਿੱਚ ਸ਼੍ਰੀ ਰਜਿੰਦਰ ਗੁਪਤਾ ਜੀ ਕਰਦੇ ਨੇ, ਉਹਨਾਂ ਨੂੰ ਅਸੀਂ ਨੋਮੀਨੇਟ ਕੀਤਾ ਰਾਜ ਸਭਾ ਵਾਸਤੇ, ਅੱਜ ਕਾਗਜ਼ ਭਰੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸ ਭਾਰਤ ਦੇ ਚੋਣ ਕਮਿਸ਼ਨ ਦਾ ਹੈਗਾ, ਉਹਨੂੰ ਫੋਲੋ ਕਰਾਂਗੇ। ਤੇ ਕਿਉਂਕਿ ਅਰੋੜਾ ਸਾਹਿਬ ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਨੇ ਦੋ ਮੰਤਰਾਲੇ ਦੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ, ਇੰਡਸਟਰੀ ਤੇ ਪਾਵਰ। ਸੋ ਗੁਪਤਾ ਸ- ਅਹ ਰਜਿੰਦਰ ਗੁਪਤਾ ਜੀ ਬਹੁਤ ਗਰਾਊਂਡ ਤੋਂ ਬਹੁਤ ਥੱਲਿਓਂ ਉੱਠੇ ਨੇ, ਬੜੀਆਂ ਸਖਤ ਮਿਹਨਤਾਂ ਕਰਕੇ ਤ- ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ ਭਾਵੇਂ ਇਹਨਾਂ ਦੇ EMPLOYEE ਨੂੰ, ਭਾਵੇਂ ਕਿਸੇ ਨੂੰ ਵੀ ਹੋਈ, ਤਾਂ ਇਹ ਖੁੱਲ੍ਹ ਕੇ ਦਸਵੰਧ ਵੀ ਕੱਢਦੇ ਆ ਔਰ ਸਾਡੇ ਬਰਨਾਲਾ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਸਤਿਕਾਰ ਨਾਲ ਨਾਂ ਲਿਆ ਜਾਂਦਾ ਔਰ ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਤੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਕੁਛ, ਕਿਉਂਕਿ ਇਹਨਾਂ ਕੋਲ ਤਜਰਬਾ ਹੈ, ਤਾਂ ਉਹ ਲੈ ਕੇ ਵੀ ਆਉਣਗੇ ਉੱਥੋਂ, ਉਹ ਪੰਜਾਬ ਦੇ ਹੱਕ ਬਣਦੇ ਨੇ, ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਵੀ ਉਠਾਉਣਗੇ।
ਸੀਐਮ ਸਾਹਿਬ, ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਹੈ ਜਿਹੜਾ ਰਾਜ ਸਭਾ ਦਾ ਨੋਮੀਨੇਸ਼ਨ ਹੋਈਆਂ ਤੇ ਜਿੱਤ ਗਈ ਆਮ ਆਦਮੀ ਪਾਰਟੀ, ਪਰ ਇਸ ਵਾਰ ਇੱਕ ਦੋ ਹੋਰ ਨੋਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ।
ਅਮ ਕੋਈ ਜੈਪੁਰ ਤੋਂ ਹੈ, ਇੱਕ ਮਹਾਰਾਸ਼ਟਰ ਤੋਂ ਹੈ ਤੇ ਹੈ ਇੱਕ ਤੇਲੰਗਾਨਾ ਤੋਂ, ਪਰ ਉਹ ਵਿਦਆਊਟ ਪ੍ਰਪੋਜ਼ਲਸ ਨੇ ਕਿਸੇ।
ਤੇਲੰਗਾਨਾ ਤੇਲੰਗਾਨਾ ਤੋਂ ਵੀ ਕਹਿ ਰਹੇ।
ਜਿਸ ਤਰ੍ਹਾਂ ਅਹ, ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮਐਲਏਸ਼ਿਪ ਵਾਸਤੇ ਜਾਂ ਐਮਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ ਦਸ ਵੋਟਰਾਂ ਵੱਲੋਂ ਪ੍ਰਪੋਜ਼ਲ, ਉਸ ਇਲਾਕੇ ਦੇ ਦਸ ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦੀ ਹੁੰਦੀ ਹੈ। ਇਹਦੇ 'ਚ ਦਸ ਐਮਐਲਏਜ਼ ਵੱਲੋਂ ਚਾਹੀਦੀ ਹੁੰਦੀ ਹੈ, ਪਰ ਉਹਦੇ 'ਚ ਕਿਸੇ ਦੇ ਐਮਐਲਏਜ਼ ਦੀ ਪ੍ਰਪੋਜ਼ਲ ਨਹੀਂ ਹੈਗੀ ਜਿਹਨੇ ਵੋਟਾਂ ਪਾਉਣੀਆਂ। ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ, ਪਰ ਇਹ ਹੈ ਵੀ ਅੱਗੇ ਉਹ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਨੂੰ ਪੂਰੀਆਂ ਕਰਦਾ ਜਾਂ ਨਹੀਂ, ਇਹ ਤੇ
ਸੀਐਮ ਸਾਹਿਬ, इसके अलावा केंद्र सरकार की तरफ से डीसिल्टिंग को मंजूरी नहीं दी गई, आप इसको कैसे देखते हैं?
ਇਸ ਦੇ ਨਾਲ ਹੀ ਜਿਹੜਾ ਤਰਨ ਤਾਰਨ
ਨਹੀਂ, ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀਸਿਲਟਿੰਗ ਦੀ ਮਨਜ਼ੂਰੀ ਦਿੱਤੀ। ਕੇਂਦਰ ਸਰਕਾਰ ਤਾਂ ਕਰੂਗੀ ਇਦਾਂ ਕਿ ਡੀਸਿਲਟਿੰਗ ਦੀ। ਹੁਣ ਇੱਥੋਂ ਤਾਂ ਪਤਾ ਲੱਗਦਾ ਨਾ ਕਿ ਕੌਣ ਜ਼ਿੰਮੇਵਾਰ ਹੈ। ਉਹ ਕਹਿੰਦੇ ਅਸੀਂ ਡੀਸਿਲਟਿੰਗ ਦੀ ਮਨਜ਼ੂਰੀ ਨਹੀਂ ਦਿੰਦੇ। ਇਸੇ ਕਰਕੇ ਤਾਂ ਪਹਿਲਾਂ ਜਿਹੜੀਆਂ ਪ੍ਰੋਬਲਮ ਹੈ ਕਿ ਉਹ ਜਦੋਂ ਥੋੜਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ਼ ਕਰਨ ਦੀ ਗੱਲ ਚੱਲਦੀ, ਮਾਈਨਿੰਗ ਹੈ ਜੀ ਤਾਂ ਮਾਈਨਿੰਗ। ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ, ਪੰਜਾਬ ਹਰਿਆਣਾ ਹਾਈ ਕੋਰਟ ਨੇ ਡੀਸਿਲਟਿੰਗ ਦੀ ਮਨਜ਼ੂਰੀ ਦਿੱਤੀ ਹੈ ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀਆਂ, ਤੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ, ਚਲੋ ਐ ਤਾਂ ਕੁਦਰਤ ਹੈ, ਉਹ ਤਾਂ ਜੰਮੂ ਕਸ਼ਮੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਅਸਾਮ ਤੱਕ ਹੜ੍ਹਾਂ ਦੀ ਮਾਰ ਚੱਲ ਪੈ ਰਹੀ ਹੈ ਇਸ ਵਾਰ।
ਤਰਨ ਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ, ਤਰਨ ਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਹੈ।
ਹਾਂਜੀ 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 ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ, ਤੇ ਉਹਨਾਂ ਦੀ ਵੀ ਨੋਮੀਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ 'ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ। ਪਾਰਟੀ ਨੇ ਹੁਣ ਤੱਕ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਵਿੱਚ ਜੋ ਜੋ ਲੋਕ ਭਲਾਈ ਸਕੀਮਾਂ, ਜੋ ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ, ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾ ਤਾਂ ਲੋਕ ਕਰਨਗੇ।
ਸੀਐਮ ਸਾਹਿਬ, ਸੀਜੇਆਈ ਦਾ ਇਸ਼ੂ ਬੜਾ ਇਸ ਟਾਈਮ ਹੈ, ਤੁਸੀਂ ਐਜ਼ ਏ ਸੀਐਮ ਉਸ ਨੂੰ ਕਿਸ ਤਰੀਕੇ?
ਦੇਖੋ, ਬਹੁਤ ਹੀ ਸ਼ਰਮਨਾਕ ਗੱਲ ਹੈ, ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋਈ ਜੁੱਤੀ ਸੁੱਟ ਕੇ ਅਪਮਾਨਿਤ ਕੀਤਾ ਜਾਣਾ, ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ, ਉਹਨਾਂ ਨੂੰ ਕੁੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ, ਉਹਨਾਂ ਦਾ ਇਹ ਇਹ ਮੰਗਣ ਵਾਲੇ ਨੇ ਤਾਂ ਇਹ ਕਿੱਥੇ ਬੈਠ ਗਏ। ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾਂ ਸਾਡੇ ਜਿਹੜਾ ਸੋਸ਼ਲ ਬੌਂਡਿੰਗ ਵਾਸਤੇ, ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ, ਕਿਉਂਕਿ ਭਾਰਤ ਇੱਕ ਗੁਲਦਸਤਾ ਹੈ। ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਹੈ, ਗੁਲਦਸਤੇ 'ਚ ਹਰ ਕਿਸਮ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ। ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ। ਸੋ ਭਾਰਤ ਇੱਕ ਗੁਲਦਸਤਾ ਹੈ, ਸਾਡਾ ਦੇਸ਼, ਇਹ 'ਚ ਹਰ ਇੱਕ ਨੂੰ ਹੱਕ ਹੈ। ਉਹ ਬਹੁਤ ਥੱਲਿਓਂ, ਬਹੁਤ ਛੋਟੇ ਪਰਿਵਾਰ ਚੋਂ, ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹੀ ਬਰਦਾਸ਼ਤ ਨਹੀਂ ਹੁੰਦਾ ਹੋਣਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦ ਦੀ ਲੜਾਈ ਲੜੀ, ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ। ਸਾਡੀ ਪਾਰਟੀ ਸੈਕੂਲਰ ਪਾਰਟੀ ਹੈ, ਅਸੀਂ ਸਾਰਿਆਂ ਨੂੰ, ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸੋ ਇਹ ਨਿੰਦਣਯੋਗ ਹੈ।
ਚੌਵੀ ਘੰਟੇ ਅੰਦਰ ਦੋ ਪੰਜਾਬੀ ਜਥੇਬੰਦੀ।
ਪੰਜਾਬ ਦੇ ਦੋ ਵੱਡੇ
ਗੀਤ ਨਾਲ।
ਦੇਖੋ, ਕੱਲ ਮੈਂ ਸੰਸਕਾਰ ਤੇ ਵੀ ਗਿਆ ਸੀਗਾ ਆਪਣਾ ਰਾਜਵੀਰ ਜਵੰਦਾ ਜੀ, ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਮੌਤ ਹੋ ਗਈ। ਤੇ ਰਾਤ ਦੀ ਖਬਰ ਸੁਣੀ ਕਿ ਮੰਨੇ ਪਰਮੰਨੇ ਬਾਡੀ ਬਿਲਡਰ ਵਰਿੰਦਰ ਘੁੰਮਣ ਉਹਨਾਂ ਦੀ ਡੈਥ ਹੋ ਗਈ। ਸੋ ਪ੍ਰਮਾਤਮਾ ਅੱਗੇ ਅਰਦਾਸ ਹੈ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਪਰਮਾ- ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਇਹ ਜਿਹੜਾ ਅੱਜ ਕੱਲ ਜਿਵੇਂ ਵਰਿੰਦਰ ਘੁੰਮਣ ਹੋਰਾਂ ਦਾ ਤਾਂ ਹਾਰਟ ਅਟੈਕ ਦੱਸਿਆ ਜਾਂਦਾ ਕਿ ਅ, ਅਸੀਂ ਪਹਿਲਾਂ ਦੇਖਦੇ ਹਾਂ ਕਬੱਡੀ ਵਾਲੇ ਪਲੇਅਰ ਵੀ ਕਾਫੀ ਯੰਗ ਏਜ ਦੇ ਵਿੱਚ। ਸੋ ਕਈ ਵਾਰੀ ਅੱਜ ਕੱਲ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਾਈ- ਜਿਸ ਤਰ੍ਹਾਂ ਦਾ ਅ, ਰਹਿਣ ਸਹਿਣ ਹੈ, ਉਹਦੇ ਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ 'ਚ ਵੀ ਦੇਖਦੇ ਹਾਂ, ਮਤਲਬ ਕੋਈ ਕਿਸੇ ਬਾਰੇ ਕਹਿ ਨਹੀਂ ਸਕਦਾ। ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਪਿੰਡਾਂ 'ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਆਊਟ ਰੇਹਾਂ ਸਪਰੇਆਂ ਹੁੰਦੀਆਂ ਸੀ, ਗੱਲ ਉਦੋਂ ਹੋਰ ਸੀ। ਆਪਾਂ ਕਹਿੰਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਫਲਾਣੇ ਦੀ। ਪੁਰਾਣੀਆਂ ਖੁਰਾਕਾਂ ਦਾ ਮਤਲਬ ਹੋ ਗਿਆ ਕਿ ਓਰੀਜਨਲ, ਕੋਈ ਬਿਨਾਂ ਮਿਲਾਵਟ ਤੋਂ। ਹੁਣ ਤੁਸੀਂ ਦੇਖੋ ਕਿ ਖੰਘ ਦੀ ਦਵਾਈ ਦੇ ਵਿੱਚ ਕੀ ਕੀ ਮਿਲਾ ਜ਼ਹਿਰਾਂ ਮਿਲਾਈਆਂ ਪਈਆਂ ਤੇ ਬੱਚਿਆਂ ਦੀ ਡੈਥ ਹੋ ਗਈ। ਤੇ ਹਰ ਗੱਲ ਜਿਹੜੀ ਆ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ। ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜਿਹੜਾ ਜਾਅਲੀ ਮਿਲ ਰਿਹਾ ਅੱਜ ਕੱਲ੍ਹ। ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ, ਤਾਂ ਫਿਰ ਉੱਥੇ ਆਪਾਂ ਕੀ ਹੁਣ
ਫੈਸਟੀਵਲ ਸੀਜ਼ਨ ਚੱਲ ਰਿਹਾ ਹੈ, ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਸਰਕਾਰ ਵੱਲੋਂ ਕੀ?
ਜੀ ਜੀ ਮੈਂ ਵੀ ਇਹੀ ਬੇਨਤੀ ਕਰੂੰਗਾ, ਅਹ, ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਕ- ਆਪਣਾ ਓਰੀਜਨੈਲਿਟੀ ਵੱਲ ਆਓ, ਆਰਗੈਨਿਕ ਚੀਜ਼ਾਂ ਵੱਲ ਆਓ। ਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਅਹ, ਜਿਹੜੀ ਟਾਹਣੀ ਤੇ ਬੈਠੇ ਆ ਉਸੇ ਟਾਹਣੀ ਨੂੰ ਵੱਢੋ ਨਾ। ਠੀਕ ਹੈ, ਪੈਸੇ ਬਣ ਜਾਣਗੇ, ਕੋਈ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨ ਹੈ। ਜੇ ਤੁਸੀਂ ਕਿਸੇ ਦਾ ਕੋ- ਕੋਈ ਮਿਲਾਵਟ ਵਾਲੀਆਂ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਅਹ, ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਉਹ ਅੱਗ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਘਰੇ ਵੀ ਆ ਸਕਦੀ ਹੈ।
ਨਵਜੋਤ ਸਿੰਘ ਸਿੱਧੂ ਅੱਜ ਅਹ, ਸੋਨੀਆ ਗਾਂਧੀ ਨੂੰ ਮਿਲੇ ਨੇ, ਚਰਚਾ ਫਿਰ ਉੱਠ ਗਈ ਕਿ ਰਾਜਨੀਤੀ ਦੇ ਵਿੱਚ ਦੁਬਾਰਾ ਬ੍ਰੇਕ ਕਰਨਗੇ।
ਚੌਵੀ ਤਰੀਕ ਨੂੰ ਵਿਸ਼ੇਸ਼
ਕਿੰਨੀ ਵਾਰ ਆ ਰਹੇ ਨੇ ਰਾਜਨੀਤੀ 'ਚ, ਕਿੰਨੀ ਵਾਰ ਛੱਡ ਗਏ। ਸੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦਿੰਦਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ ਹੈ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ ਹੈ, ਕਦੇ ਫਿਰ ਪੰਜਾਬ ਦਾ ਏਜੰਡਾ ਝਾੜ ਲਿਆ ਹੋਣਾ, ਹੁਣ ਤੇ ਪੰਜਾਬ ਦਾ ਏਜੰਡਾ ਉਹਨਾਂ ਕੋਲ ਕੋਈ ਉਹ ਝਾੜ ਲਿਆ ਹੋਣਾ ਫਾਈਲਾਂ। ਤੇ ਆਲ ਦਾ ਬੈਸਟ, ਮੈਂ ਤਾਂ ਇਹੀ
ਸਰ ਸਰ ਸੈਸ਼ਨ ਬੁਲਾ ਰਹੇ ਹੋ ਚੌਵੀ ਤਰੀਕ ਨੂੰ ਵਿਸ਼ੇਸ਼, ਕਿਹਾ ਜਾ ਰਿਹਾ ਅਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਵੇ,
ਨੂੰ ਲੈ ਕੇ ਸੀਐਮ ਸਾਹਿਬ।
ਇਸ ਤਰ੍ਹਾਂ ਹਜੇ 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 ਇਸ ਤਰ੍ਹਾਂ ਦਾ ਹਜੇ ਕੈਬਨਿਟ ਹੋਊਗੀ, ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ, ਮੈਂ ਕੋਈ ਇਕੱਲਾ ਡਿਸਾਈਡ ਨਹੀਂ ਕਰਦਾ।
ਮਾਨ ਸਾਹਿਬ ਦੇ ਦਿਲ 'ਚ ਹੈ ਜੀ ਇਹ ਗੱਲ?
ਨਹੀਂ, ਦੇਖੋ ਗੱਲ ਇਹ ਹੈ, ਜੋ ਕੈਬਨਿਟ ਡਿਸਾਈਡ ਕਰੂਗੀ ਉਹਦੇ ਬਾਅਦ ਚ ਕਰਾਂਗੇ। ਮੇਰੇ ਦਿਲ 'ਚ ਹੋਣਾ ਨਾ ਹੋਣ ਨਾਲ ਨਹੀਂ ਚੱਲਦਾ, ਇਹ ਕਲੈਕਟਿਵ ਡਿਸੀਜਨ।